ਅੱਜ ਆਪਣੇ ਹੱਕ ਲੈਣ ਲਈ ਭਾਵੇਂ ਪੰਜਾਬ ਦਾ ਕਿਸਾਨ ਉਹ ਵੀ ਸੜਕਾਂ ਤੇ ਰੋਣਾ ਰਿਹਾ ਤੇ ਸਿੱਖਾਂ ਦੇ ਹੱਕ ਲੈਣ ਲਈ ਕੌਮੀ ਅਨਸਾ ਮੋਰਚਾ 2 ਸਾਲ ਤੋਂ ਲੱਗਿਆ ਚੰਡੀਗੜ੍ਹ ਵਿਖੇ ਸੋ ਸਰਕਾਰਾਂ ਇਨਸਾਫ ਦੇਣ ਲਈ ਤਿਆਰ ਨਹੀਂ ਇਹ ਬਹੁਤ ਵਧੀਆ ਪ੍ਰਾਲਾ ਜਥੇਬੰਦੀ ਦਾ ਕਿ ਆਉਣ ਵਾਲੇ ਸਾਰੇ ਪੰਥਕ ਧਿਰਾਂ ਦੇ ਨੁਮਾਇੰਦਿਆਂ ਨੂੰ ਲੈ ਕੇ ਅਸੀਂ ਇੱਕ ਲਹਿਰ ਬਣਾਈਏ ਸਮੇਂ ਦੀ ਲੋੜ ਹੈ ਜਿੱਥੇ ਅਸੀਂ ਸਰੀਰਕ ਤੌਰ ਤੇ ਅੱਜ ਦੇ ਪ੍ਰੋਗਰਾਮ 'ਚ ਹਾਜ਼ਰੀ ਭਰ ਰਹੇ ਆਂ ਉੱਥੇ ਜਹਦਾਰ ਜਗਤਾਰ ਸਿੰਘ ਹਵਾਰਾ ਵੱਲੋਂ ਅੱਜ ਦੇ ਪ੍ਰੋਗਰਾਮ 'ਚ ਦੋ ਸ਼ਬਦ ਲਿਖ ਕੇ ਭੇਜੇ ਆਂ ਸੋਦਾਸ ਸੰਗਤਾਂ ਦੇ ਰੂਬਰੂ ਕਰਦਾ ਇੱਕ ੴ ਅਕਾਲ ਸਹਾਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੇ ਜੀਵੇ ਪਤ ਲੱਥੀ ਜਾਵੇ ਸਭ ਹਰਾਮ ਜੇ ਤੱਕ ਖਾਏ ਅੱਜ ਦੇ ਦਲ ਖਾਲਸਾ ਵੱਲੋਂ ਪੰਜਾਬ ਅਤੇ ਸਿੱਖਾਂ ਦੇ ਗੰਭੀਰ ਮਸਲਿਆਂ ਬਾਰੇ ਕਨਵੈਨਸ਼ਨ ਰੱਖੀ ਗਈ ਹੈ ਸਮੇਂ ਦੀ ਮੁਖ ਲੋੜ ਹੈ ਕਿਉਂਕਿ ਅੱਜ ਕੌਮ ਬੇਇਸਬਤ ਫਾਸੀ ਅਤੇ ਆਪੋ ਤਾਪੀ ਦੇ ਆਲਮ ਵਿੱਚੋਂ ਲੰਘ ਰਹੀ ਹੈ ਪੰਥ ਅਤੇ ਗੁਰੂ ਦੋਖੀ ਇਸ ਦਾ ਫਾਇਦਾ ਉਠਾ ਰਹੇ ਹਨ ਅੱਜ ਸਾਰੇ ਪੰਥਕ ਲੀਡਰਾਂ ਨੂੰ ਆਪਣੀ ਨਿੱਜੀ ਹਮੇ ਤਿਆ ਕੇ ਸਿਰ ਜੋੜ ਕੇ ਬੈਠਣ ਦੀ ਲੋੜ ਹੈ ਆਪਣੀ ਸਿਆਸੀ ਪਾਵਰ ਵਧਾਉਣ ਦੀ ਲੋੜ ਹੈ ਅੱਜ ਕੌਮ ਦੇ ਜੋ ਵੱਡੇ ਮਸਲੇ ਹਨ ਉਹਨਾਂ ਦੇ ਹੱਲ ਦੀ ਵੱਡੇ ਧਰਮ ਯੁੱਧ ਦੀ ਤਰਜ਼ ਤੇ ਸੰਘਰਸ਼ ਕਰਨ ਦੀ ਜ਼ਰੂਰਤ ਹੈ ਜਿਸ ਦੀ ਭਾਵਨਾ ਕਿਸੇ ਵੀ ਪੰਥਕ ਧਿਰ ਦੇ ਅੰਦਰ ਦਿਖਾਈ ਨਹੀਂ ਦੇ ਰਹੀ ਹਰ ਦੂਜੇ ਤੀਜੇ ਨਾਲ ਲਗਾਤਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋ ਰਹੀਆਂ ਹਨ ਬੇਅਦਬੀ ਮਸਲਾ ਜਾਂ ਬੰਦੀ ਸਿੰਘਾਂ ਦੀ ਰਿਹਾਈਆਂ ਦਾ ਮਸਲਾ ਜਾਂ ਹੋਰ ਗੰਭੀਰ ਮੁੱਦੇ ਹੁਣ ਪਰ ਅਜੋਕੇ ਜਥੇਦਾਰਾਂ ਜਾਂ ਪੰਥਕ ਲੀਡਰਾਂ ਦਾ ਹਰ ਵਾਰੀ ਇਹੀ ਬਿਆਨ ਆਉਂਦਾ ਹੈ ਕਿ ਅਸੀਂ ਇਸ ਦੀ ਨਿਖੇਧੀ ਕਰਦੇ ਹਾਂ ਤੇ ਇਸ ਤੇ ਗੰਭੀਰ ਸਿੱਟੇ ਨਿਕਲਣਗੇ ਆਪਣੇ ਆਪ ਨੂੰ ਸੁਰਖਰੂ ਸਮਝਦੇ ਹਨ ਪਰੰਤੂ ਦਾਸ ਦਾ ਸਜਾ ਹੈ ਕਿ ਕੌਮੀ ਮੁੱਦਿਆਂ ਨੂੰ ਲੈ ਕੇ ਕੌਮੀ ਅਨਸਾਮ ਹੋਰ ਚੱਲ ਗਿਆ ਹੋਇਆ ਹੈ ਇਸ ਮੋਰਚੇ ਦੀ ਜਗ੍ਹਾ ਪਰਫੈਕਟ ਹੈ ਸੋ ਮੇਰੀ ਸਾਰੇ ਪੰਥਕ ਤਾਰਨੀ ਸੋਦੇ ਵੀਰਾਂ ਨੂੰ ਸਨਿਮਰ ਬੇਨਤੀ ਹੈ ਕਿ ਆਪਸੀ ਮਤ ਪੇਦ ਭਲਾ ਕੇ ਗ੍ਰੰਥ ਦੇ ਪੰਥ ਦੇ ਭਲੇ ਲਈ ਇਕੱਤਰ ਹੋ ਕੇ ਹਮਲਾ ਮਾਰੀਏ ਪਵਿੱਛ ਵਿੱਚ ਸਿੱਖਾਂ ਦੇ ਸਾਹਮਣੇ ਬਹੁਤ ਵੱਡੀਆਂ ਚੁਣੌਤੀਆਂ ਹਨ ਸਿੱਖਾਂ ਦੀ ਆਵਾਜ਼ ਨੂੰ ਦਬਾਉਣ ਲਈ ਸਰਕਾਰਾਂ ਵੱਲੋਂ ਸਾਤ-ਸਾਹ ਰਚੀਆਂ ਜਾ ਰਹੀਆਂ ਹਨ ਜਿਨ੍ਹਾਂ ਦਾ ਮੁਕਾਬਲਾ ਕਰਨ ਲਈ ਗੁਰੂ ਸਾਹਿਬ ਨੂੰ ਸਮਰਪਿਤ ਹੋ ਕੇ ਗੁਰੂ ਸਾਹਿਬ ਦੇ ਬਚਨਾਂ ਤੇ ਪਹਿਰਾ ਦੇਣ ਦੀ ਲੋੜ ਹੈ ਗੁਰੂ ਦਾ ਹੁਕਮ ਹੈ ਹੋਏ ਇਕੱਤਰ ਮਿਲੋ ਮੇਰੇ ਭਾਈ ਦੁਬਦਾ ਦੂਰ ਕਰੋ ਲਿਬਲਾਏ ਹਰ ਨਾਮੇ ਕੀ ਹੋਵੋ ਜੋਰੀ ਗੁਰਮੁਖ ਬੈਸੋ ਸਫਾ ਬਚਾਏ ਦਾਸ ਜਹਦਾਰ ਜਕਤਾਰ ਸਿੰਘ ਹਵਾਰਾ ਮੰਡੌਲੀ ਜੇਲ੍ਹ ਦਿੱਲੀ ਇਹ ਉਹਨਾਂ ਦੀ ਭਾਵਨਾ ਜਿਹੜੀ ਉਹਨਾਂ ਨੇ ਪ੍ਰਗਟ ਕੀਤੀ ਆਪਣੇ ਸ਼ਬਦਾ ਰਾਹੀਂ ਸੋ ਜਿੱਥੇ ਇਹਨਾਂ ਮੁੱਦਿਆਂ ਨੂੰ ਲੈ ਕੇ ਅੱਜ ਦਾ ਇਹ ਪ੍ਰੋਗਰਾਮ ਕੀਤਾ ਗਿਆ ਉੱਥੇ ਅਸੀਂ ਦੇਖ ਰਹੇ ਹਾਂ ਕਿ ਕੰਧ ਤੇ ਬਹੁਤ ਵੱਡੀਆਂ ਫੋਟੋਆਂ ਲੱਗੀਆਂ ਸਾਡੇ ਯੋਧਿਆਂ ਦੀ ਬਹੁਤ ਸਾਰਿਆਂ ਨੇ ਆਪਣੀਆਂ ਸ਼ੀਧੀਆਂ ਪਾ ਕੇ ਕੌਮ ਦੀ ਚੜ੍ਹਦੀ ਕਲਾ ਲਈ ਕੌਮ ਦੀ ਆਜ਼ਾਦੀ ਲਈ ਸੰਘਰਸ਼ ਲੜਿਆ ਬਹੁਤ ਸਾਰਿਆਂ ਨੇ ਜੱਲ ਜਲਾ ਵਤਨੀਆਂ ਕੱਟੀਆਂ ਅੱਜ ਵੀ ਜਲਾ ਵਤਨੀ ਕੱਟ ਰਹੇ ਆ ਅਬਦੇਸ਼ਾਂ ਚ ਸੋ ਉਹ ਸਾਡੇ ਬੰਦੀ ਸਿੰਘ ਜਿਨ੍ਹਾਂ ਨੇ ਕੌਮੀ ਕਾਰਜ ਕੀਤੇ ਅੱਜ ਜੇਲਾਂ ਵਿੱਚ ਬੰਦ ਹਨ ਸੋ ਉਹਨਾਂ ਨੇ ਆਪਣਾ ਕੌਮੀ ਫਰਜ਼ ਨਿਭਾਇਆ ਕੌਮ ਦਾ ਵੀ ਫਰਜ਼ ਬਣਦਾ ਕਿ ਉਹਨਾਂ ਨਾਲ ਡਟ ਕੇ ਖੜੀਏ ਇਹ ਅੱਜ ਸਮੇਂ ਦੀ ਲੋੜ ਹੈ 100 ਬੰਦੀ ਸਿੰਘਾਂ ਦੀ ਰਿਹਾਈ ਲਈ ਗੁਰੂ ਗ੍ਰੰਥ ਸਾਹਿਬ ਦੀ ਬਿਆਬਦੀਆਂ ਦੇ ਇਨਸਾਫ ਲਈ 7 ਜਨਵਰੀ 2023 ਤੋਂ ਮੋਰਚਾ ਲੱਗਿਆ 7 ਜਨਵਰੀ 2025 ਨੂੰ 2 ਸਾਲ ਹੋਣ ਜਾ ਰਹੇ ਹਨ ਮੋਰਚੇ ਨੂੰ ਪਰੰਤੂ ਸਰਕਾਰਾਂ ਭਾਵੇਂ ਪੰਜਾਬ ਦੀ ਸਰਕਾਰ ਹੈ ਜਾਂ ਸੈਂਟਰ ਸਰਕਾਰ ਉਹਨਾਂ ਤੇ ਇਨਸਾਫ ਦੇਣ ਲਈ ਤਿਆਰ ਨਹੀਂ ਸੋ ਮੇਰੀ ਬੇਨਤੀ ਹੈ ਜਹੇਦਾਰ ਜਗਤਾਰ ਸਿੰਘ ਹਵਾਰਾ ਵੱਲੋਂ ਵੀ ਬੇਨਤੀ ਹੈ ਕਿ 7 ਜਨਵਰੀ 2025 ਨੂੰ ਆਪਣੇ ਹੱਕ ਲੈਣ ਲਈ ਇੱਕ ਬਹੁਤ ਵੱਡਾ ਇਕੱਠ ਰੱਖਿਆ ਗਿਆ ਕੌਮੀ ਇਨਸਾਫ ਮੋਰਚੇ ਵਿੱਚ ਸੋ ਮੇਰੀ ਆਇਸ ਜਿੰਨੇ ਵੀ ਆਗੂ ਸਹਿਬਾਨ ਹੈ ਜਾਂ ਜਿੰਨੇ ਵੀ ਅੱਜ ਇੱਥੇ ਆਏ ਆ ਪੰਥਕ ਸੋਦ ਦੇ ਧਾਰਨੀ ਉਹ ਅੱਜ ਇਹ ਸੁਨੇਹਾ ਜ਼ਰੂਰ ਲੈ ਕੇ ਜਾਇਓ ਕਿ ਅਸੀਂ 7 ਜਨਵਰੀ 2025 ਨੂੰ ਵਹੀਰਾ ਘੱਟ ਕੇ ਕੌਮੀ ਇਨਸਾਫ ਮੋਰਚੇ ਵਿੱਚ ਪਹੁੰਚੀਏ ਤਾਂ ਕਿ ਅਸੀਂ ਸਰਕਾਰਾਂ ਨੂੰ ਮਜਬੂਰ ਕਰ ਸਕੀਏ ਆਪਣੇ ਹੱਕ ਲੈਣ ਲਈ